ਲਓ ਵੀ ਮਿੱਤਰੋ, ਕੰਮ ਥੋੜਾ ਜਿਹਾ ਨਿਬੇੜ ਕੇ ਤੇ ਫਿਰ ਚੱਲ ਪਏ ਆਪਾਂ ਟੂਰਨਾਮੈਂਟ ਤੇ। ਬਾਬਾ ਸ਼ਾਮ ਜੀ ਦੀ ਧਰਤੀ, ਪਿੰਡ ਬਲਖੰਡੀ, ਜ਼ਿਲ੍ਹੇ ਮੋਗੇ ਦਾ ਕੱਪ ਆ ਜੀ। ਜੁੜੇ ਰਹੋ ਵਲੌਗ ਦੇ ਨਾਲ, ਮਿਲਦੇ ਆ ਜੀ ਬਲਖੰਡੀ ਦੇ ਵੱਡੇ ਕੱਪ ਦੇ ਉੱਪਰ।
ਪਹੁੰਚ ਗਿਆ ਬਲਖੰਡੀ ਦੇ ਕੱਪ ਤੇ ਬਈ।
ਹਾਂ, ਪਿੰਡ ਸਾਹਿਬ ਦੁੱਕੀ ਜੀ, ਜੋ ਤੁਸੀਂ ਕਹਿੰਦਾ ਬਾਕੀ ਕਿਸੇ ਨੂੰ ਕੋਈ ਸਮਾਂ ਨਹੀਂ। ਪਿੰਡਾਂ ਵਾਲਾ ਦੁੱਕੀ ਵੀ।
ਲਓ ਜੀ, ਪਹੁੰਚ ਗਏ ਆ ਜੀ ਬਲਖੰਡੀ ਦੀ ਧਰਤੀ ਦੇ ਉੱਪਰ, ਰਾਜਵੀਰ ਸੱਦੇ ਵਾਲੀਆ।
ਕਹਿੰਦੇ ਆ ਰਾਣੇ ਮੱਲੀ ਬਾਈ ਹੋਣੀ ਦਿੱਤਾ ਦੇਵਾਂਗੇ ਉਧਰ।
ਕਬੱਡੀ ਓਪਨ ਦੇ ਮੁਕਾਬਲੇ ਬਹੁਤ ਚੋਟੀ ਦੇ ਚੱਲ ਰਹੇ ਜੀ।
15 ਫਰਵਰੀ ਦੇ ਗਾਰ ਦੋਰੇ ਜੋਤ ਬਾਈ ਕਮਲ ਹੋਣੇ ਸਾਰੇ ਹਮਾਰੇ ਭਰਾ ਸੱਦੇ ਲਾ ਰਹੇ ਆ। 13, 14 ਤੇ 15 ਫਰਵਰੀ ਨੂੰ ਕਬੱਡੀ ਓਪਨ ਦਿਨ ਬਾਹਰੋਂ ਤੇ ਨਾਲ ਕਬੱਡੀ ਕਹਿੰਦੇ 75 ਦੇ ਮੈਚ ਹੁਣ 70 ਦੇ ਮੈਚ। ਹੁਣ ਪਹਿਲਾਂ ਜਿਹੜਾ ਮੁਕਾਬਲਾ ਆਪਾਂ ਸ਼ੁਰੂ ਕਰਵਾ ਦਈਏ ਪਕੜ ਕੇ।
ਲਓ ਜੀ, ਜੱਸੀ ਬਲਖੰਡੀ।
ਬਾਈ ਜੀ, ਉਹਨਾਂ ਨੂੰ ਬੇਨਤੀ ਕਰਾਂਗੇ, ਅਗਲੇ ਮੈਚ ਦੀਆਂ ਟੀਮਾਂ ਜ਼ਰੂਰ ਅਨਾਉਂਸ ਕਰ ਦਿਓ।
ਭਰਾ ਆਪਣਾ।
ਇਹਨੂੰ ਵੀ ਲੈ ਲਾ ਵਲੌਗ 'ਚ।
ਹਾਂ, ਜੱਸੀ ਬਲੌਗ।
ਉਹਦੇ ਵਾਲਾ ਤਾਂ ਸਾਲਾ ਮੈਨੂੰ ਲੱਭਿਆ ਨਹੀਂ।
ਦਾ ਸਮੇਂ ਦਾ ਜ਼ਿਕਰ ਕਰਦੇ ਜਾਵਾਂਗੇ। ਅਜੇ ਬਿੱਟੂ ਹੁਣ ਗੱਡੀ ਲੀਹ ਤੇ ਕਰ ਲਈ ਆਪਾਂ, ਬਸ ਚੱਲੂ ਕੰਮ ਹੁਣ ਬਸ। ਕਬੱਡੀ ਉੱਪਰ ਦੇ ਮੈਚ ਹੋਣਗੇ ਲੰਬੀ ਦਾ ਭੜਾਣਾ ਤੇ ਭਿੰਡਰਾਂ ਦਾ ਮੈਚ ਰਾਜੀ। ਇਸ ਤੋਂ ਬਾਅਦ ਤੋਤਾ ਸਿੰਘ ਤੇ
ਚ ਖੇਡਦਾ ਅੱਜ? ਅੱਜ ਭਲੂਰ ਚ ਖੇਡਦਾ। ਨਾਲ ਹੋਰ ਬਾਈ ਕੌਣ ਖੇਡ ਰਿਹਾ? ਠੀਕ ਆ ਬਾਈ, ਸਹੀ ਆ ਬਾਈ, ਓਕੇ ਜੀ। ਆ ਵੀ ਜੇ ਜਾਫੀ ਬਾਈ ਕਿਸੇ ਨੇ ਖੜਾਉਣਾ ਹੋਵੇ।
ਇਹਨਾਂ ਦਾ ਕੰਮ ਵੀ ਆ ਬਈ ਆਪਦਾ, ਗੱਡੀ ਰੈਂਟ ਤੇ।
ਫਾਰਮ ਵੀ ਇਹਨਾਂ ਦਾ।
ਫਾਰਮ ਇਹਨਾਂ ਦਾ ਆਪਦਾ।
ਹਾਂ।
ਇਹਨਾਂ ਦੇ ਰੱਖੇ ਆ ਕੁੱਕੜ ਕਾਕੜ ਰੱਖੇ ਆ।
ਬੱਕਰੇ।
ਬੱਕਰੇ ਰੱਖੇ ਆ।
ਬੱਕਰੇ ਰੱਖੇ ਆ।
ਇੱਕ ਥੋੜ੍ਹਾ ਗੁਲਜ਼ਾਰ ਨਾਲ ਵੀ ਇਹਨਾਂ ਦਾ ਲਿੰਕ ਹੈਗਾ, ਕਬੂਤਰ ਵੀ ਰੱਖੇ ਇਹਨਾਂ ਦੇ।
ਉਹ ਵੀਡੀਓ ਇਹਨਾਂ ਦੀ ਹੈ ਨਾ, ਪਠੋਰੇ ਪਠੋਰੀ ਵਾਲੀ?
ਹਾਂ, ਇਹਨਾਂ ਦੀ।
ਹਨਾ, ਉਹ ਵੀ ਵੀਡੀਓ ਇਹਨਾਂ ਦੀ ਆ। ਉਹਨਾਂ ਦਾ ਵੀ ਬੱਕਰੇ ਨੂੰ ਕਿੱਥੇ ਰੱਖਦਾ, ਕਹਿੰਦਾ ਕਿਹੜੇ ਨੂੰ, ਚਿੱਟੇ ਨੂੰ ਕਿ ਕਾਲੇ ਨੂੰ। ਉਹ ਵੀ ਇਹਨਾਂ ਦੀ ਵੀਡੀਓ ਆ।
ਇਹਨਾਂ ਦੀ, ਹਾਂ।
ਜੇ ਕਿਸੇ ਨੂੰ ਪਹਾੜੀ ਬੱਕਰੇ ਚਾਹੀਦੇ ਹੋਣ, ਉਹ ਵੀ ਮਿਲ ਜਾਂਦੇ ਆ।
ਜਿੱਦਾਂ
ਲੈ ਵੀ ਤਾਰ ਹਾਂ, ਹੁਣ ਤਾਰ ਤਾਂ ਹੀ ਬਲੌਗ ਪਹੁੰਚਦਾ ਕਰ ਦਿਓ ਜੀ। ਤੇ ਜੇ ਤਾਰ ਨੇ ਕਮੈਂਟ ਕਰਤਾ ਤੇ ਸਮਝ ਲਓ ਬਲੌਗ ਸਫਲ ਆ।
ਪਹਾੜੀ ਹੈਗੇ ਆਪਣੇ ਕੋਲ।
ਕਿਹੜਾ ਬਟੂਰਾ ਅਵਤਾਰ ਵਾਲੇ ਕੋਲ, ਦੱਸੋ ਸਹੀ ਗੱਲ।
ਤਾਰ ਕੋਲੇ ਵੈਰਾਈਟੀ।
ਕਿਹੜੀ ਵੈਰਾਈਟੀ ਆ, ਦੱਸ?
ਦੱਸ, ਬੋਲ ਹੁਣ।
ਬੀਟਲ? ਪਹਾੜੀ? ਪਹਾੜੀ ਤੁਹਾਡੇ ਕੋਲ ਕਿਹੜੀ ਆ? ਪਹਾੜੀ।
ਤਾਰ ਤੋਂ ਹੀ ਲੈ ਕੇ ਆਏ ਆ।
ਕਿਹੜੇ, ਚਿੱਟੇ ਕੇ ਚਿੱਟੇ ਕੇ ਕਾਲੇ ਆਏ?
ਚਿੱਟੇ ਕਾਲੇ।
ਚਿੱਟੇ।
ਤਾਰ ਕੋਲੇ।
ਇਹ ਤਾਰ ਕੋਲੇ ਚਿੱਟੇ ਆ।
ਖਾਂਦੇ ਕੀ?
ਤੂੰ ਕਿਹੜੇ, ਚਿੱਟੇ ਕੇ ਕਾਲੇ?
ਚਿੱਟੇ।
ਚਿੱਟੇ ਤੂੰ ਕਿਆ ਘਾਹ ਖਾਂਦੇ ਆ?
ਇਹ ਕਹਿੰਦੇ ਕਾਲੇ।
ਕਾਲੇ ਵੀ ਟੇਕ ਕਰਦੀ ਆ।
ਹੈ ਕਿਵੇਂ ਰੱਖਦਾ ਕਿੱਥੇ ਉਹਨਾਂ ਨੂੰ?
ਰੱਖਦਾ ਕਿੱਥੇ ਨੂੰ ਐ ਪੁੱਛ ਤੇ ਕਿਹੜੇ ਨੂੰ?
ਹੈਂ? ਰੱਖਦਾ ਕਿੱਥੇ ਉਹਨਾਂ ਨੂੰ?
ਕਿਹੜੇ ਨੂੰ?
ਚਿੱਟੇ ਨੂੰ,
ਤੇ ਚਿੱਟਾ ਅੰਦਰ ਹੁੰਦਾ
ਚਿੱਟੇ ਨੂੰ ਆਪਣਾ ਖੋਡਾ ਪਾਇਆ ਹੋਇਆ ਬਾੜੇ 'ਚ।
ਕਾਲੇ ਨੂੰ।
ਤੇ ਕਾਲਾ ਵੀ ਖੁੱਡੇ ਚ,
ਕਾਲਾ ਵੀ ਖੁੱਡੇ 'ਚ ਹੁੰਦਾ।
ਤੇ ਕਾਲਾ ਵੀ ਖੁੱਡੇ ਚ ਹੁੰਦਾ।
ਠੀਕ ਆ। ਤੇ ਵੇਚਣਾ ਵੇਚਣਾ ਵਾ
ਕਿਹੜਾ ਬਈ?
ਕਿਹੜਾ?
ਕਿਹੜਾ ਬਈ?
ਚਿੱਟਾ
ਨਹੀਂ,
ਨਹੀਂ ਬਈ,
ਤੇ ਕਾਲਾ?
ਕਾਲਾ ਵੀ ਨਹੀਂ।
ਕਾਲਾ ਨਹੀਂ ਵੇਚਣਾ ਬਈ।
ਬਸ ਠੀਕ ਆ।
ਤੇ ਨਹੀਂ ਫਿਰ ਤੰਗ ਤੁੰਗ ਨਹੀਂ ਕਰਦਾ ਚਿੱਟਾ
ਕਿਹੜਾ ਬਈ? ਨਹੀਂ, ਉਹ ਨਹੀਂ ਕਰਦਾ।
ਕਾਲਾ?
ਕਾਲਾ ਨਹੀਂ ਕਰਦਾ ਬਈ ਤੰਗ।
ਤੂੰ ਕਹਿ ਯਾਰ, ਤੂੰ ਕਿਉਂ ਹਿੱਲਿਆ ਯਾਰ, ਤੂੰ ਉਹੀ ਗੱਲ।
ਫਿਰ ਚਿੱਟਾ ਅਗਲਾ ਵੀ ਹੈ ਤਾਂ ਬਰੀਡ ਤੇ ਰੰਗ 'ਚ ਹੀ ਫਰਕ ਹੈ, ਤਾਂ ਦੋਵੇਂ ਸੇਮ ਹੀ ਆ।
ਕਿਹੜਾ ਬਈ?
ਅੱਛਾ, ਚਿੱਟਾ।
ਉਹ ਤਾਰ ਕੋਲ ਲਿਆ ਬਈ।
ਅੱਛਾ, ਤਾਰ ਨਾਲ ਮਾੜੀ ਕੰਟੈਕਟ ਕਰਨਾ ਪੈਣਾ।
ਤਾਰ ਦੀ ਬਰੀਡ ਆ।
ਤਾਰ ਨੂੰ ਫੋਨ ਲਾਵਾਂ ਫਿਰ ਮੈਂ?
ਜੇ ਤੈਨੂੰ ਚਾਹੀਦਾ ਤੂੰ ਬਾਹਰ ਲੈ ਕੇ ਜਾਣਾ ਚਾਰ ਤੇ ਤੂੰ ਤਾਰ ਨਾਲ ਕਨੈਕਟ ਕਰ।
ਤਾਰ ਨਾਲ ਕੰਟੈਕਟ ਕਰਾਵਾਂ, ਕਰਾਂ ਗੱਲ, ਲਾਵਾਂ ਫੋਨ?
ਲਾ ਲਾ ਹੁਣ।
ਲਾ ਫੋਨ ਤਾਰ ਨੂੰ ਯਾਰ। ਲਓ ਜੀ, ਬਲਖੰਡੀ ਦੇ ਮੇਲੇ ਤੇ ਅਰਸ਼ ਚੋਹਲਾ ਸਾਹਿਬ
ਦੋਵੇਂ ਟੀਮਾਂ ਲਾਈਨ ਅਪ ਕੀਤੀਆਂ ਜਾਣ ਜੀ, ਜਲਦੀ ਦੇ ਨਾਲ ਜੀਤੇ ਦੋਵੇਂ ਟੀਮਾਂ ਲਾਈਨ ਅਪ ਕਰ ਲਿਓ।
ਆਇਆ ਜੀ ਭਰਾਵਾਂ ਦੇ ਸੱਦੇ ਦੇ ਉੱਪਰ। ਬਹੁਤ ਸੋਹਣੇ ਮੁਕਾਬਲੇ ਖੇਡੇ ਜਾ ਰਹੇ ਆ ਜੀ।
ਆ ਲੈਣ ਦਿਓ ਯਾਰ। ਖੇਡ ਕਬੱਡੀ ਦਾ ਟਾਪਰ, ਦੁਨੀਆ ਦਾ ਸੁਪਰ ਡੁਪਰ ਖਿਡਾਰੀ, ਅੱਜ ਦੇ ਕਬੱਡੀ ਕੱਪ ਤੇ ਚੋਹਲਾ ਸਾਹਿਬ ਦਾ ਅਰਸ਼ਦੀਪ ਸਿੰਘ, ਮਾਂ ਸੁਖਜੀਤ ਕੌਰ ਦੇ ਕਹਿੰਦੇ ਕੁੱਖੋਂ ਜਨਮ ਲਿਆ, ਉਹ ਭਾਗਾਂ ਵਾਲੀ ਕੁੱਖ ਸਫਲ ਕਰ ਦੁਨੀਆ ਦੇ ਵਿੱਚ ਪ੍ਰਸਿੱਧ ਹੋਇਆ।
ਸ਼ਾਮਾਂ ਦਾ ਟਾਈਮ ਆ ਜੀ।
ਲੈ ਵੀ ਇੱਕ ਵਾਰੀ ਅਰਸ਼ ਫਤਿਹ ਸਾਂਝੀ ਕਰ ਦੁਨੀਆ ਦੇ ਨਾਲ। ਜਿਹੜੇ ਜਿਹੜੇ ਅਰਸ਼ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਨਹੀਂ ਗੱਡ ਕੇ ਤਾੜਾ ਮਾਰ ਦੋ ਮੇਰੇ ਵੀਰੋ। ਨਾਲ ਬਾਪ ਹੈ, ਇਹ ਵੇਖੋ ਕਿੱਡੇ ਇਹ ਸਮਾਂ ਅੱਜ ਮਾਲਵੇ ਤੇ ਆਇਆ ਲੱਗਦਾ, ਸੰਗਦਾ ਲੱਗਦਾ ਨਾ। ਕਹਿੰਦਾ ਚੋਲੇ ਵਾਲਾ ਸੁਖਮਨ ਆ ਗਿਆ ਭਾਈ, ਤਾੜੀਆਂ ਮਾਰ ਦਿਓ। ਜਿਉਂਦਾ ਵਸਦਾ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਰੱਬ ਮਿਹਰ ਕਰੇ।
ਲਓ ਇੱਧਰ ਮਾਨਸਾ
ਉਧਰ ਇੱਕੋ ਮਿੰਟ ਮੈਚ ਰੋਕ ਲਓ। ਅਰਸ਼ ਨੂੰ ਰੇਡਰ ਬਣਾਉਣਾ ਕਿ ਜਾਫੀ ਬਣਾਉਣਾ?
ਚੋਹਲਾ ਸਾਹਿਬ।
ਕੀ ਸੋਚਿਆ? ਕਹਿੰਦਾ ਵੀ ਜੋ ਇਹਦਾ ਮਨ ਕਰੂਗਾ, ਚਾਹੇ ਰੇਡਰ ਬਣ ਜਾਵੇ, ਚਾਹੇ ਸੁਖਮਨ ਜਾਫੀ ਬਣ ਜਾਵੇ। ਸਿੱਧੀ ਲੱਗੀ ਢੋਸ ਹੈ। ਕਹਿੰਦੇ ਲਵੀ ਮਾਣੂਕੇ ਵਾਲਿਆਂ ਨੇ ਐਨ ਕਰਾਰਾ ਜਿਹਾ ਜੱਫਾ ਲਾ ਕੇ ਲੋਕਾਂ ਦੇ ਦਿਲ ਜਿੱਤ ਲਏ ਆ। ਹਰ ਲੋਕਾਂ ਨੇ ਤਾੜੀਆਂ ਲਾ ਦਿੱਤੀਆਂ, ਪਰ ਲਾਠਿਆ ਵੇਖ ਸੱਚੀ ਕਿੱਦਾਂ ਦੀ ਬਣੀ ਪਈ ਹੈ। ਇੱਕ ਪਾਸੇ ਤੁੰਦਰ ਪੰਨੂ, ਆਹ ਸਾਹਮਣੇ ਪਈ ਹੋਈ ਵੱਡੀ ਹੈ। ਓਏ ਕੌਣ ਡੱਕੂ ਇਸ?